ਬਾਬਾ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਵਿੱਚ ਅੱਜ ਬਟਾਲਾ ਵਿੱਚ ਮਹਾਨ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਅੱਜ ਮਹਾਨ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਬਾਬਾ ਜੀ?
ਅੱਜ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਛੇ ਸੌ ਉਣੰਜਵਾਂ ਜਨਮ ਦੇ ਮਹਾਰਾਜ ਦਾ ਪ੍ਰਗਟ ਦਿਨ ਆ। ਬਟਾਲਾ ਨਹੀਂ ਹੈ, ਸਭ ਹਿੰਦੁਸਤਾਨ ਦੇ ਬਾਹਰਲੇ ਦੇਸ਼ਾਂ 'ਚ ਵੀ ਸਭ ਜਗ੍ਹਾ ਉੱਤੇ ਮਹਾਰਾਜ ਦਾ ਜਿਹੜਾ ਵਾ ਸ਼ੋਭਾ ਯਾਤਰਾ, ਨਗਰ ਕੀਰਤਨ ਕੱਢੇ ਜਾ ਰਹੇ ਨੇ। ਉਹ ਇਹ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਭ ਸੰਗਤ ਨੂੰ ਉਹਨਾਂ ਦੇ ਚਰਨਾਂ ਕਮਲਾਂ ਦੇ ਉੱਤੇ ਸੱਚੇ ਮਾਰਗ ਤੇ ਚੱਲਣ ਦਾ ਉਪਦੇਸ਼ ਹੋਣਾ ਚਾਹੀਦਾ। ਉਹਨਾਂ ਦੀ ਸੱਚੀ ਬਾਣੀ ਦੇ ਨਾਲ ਹਰ ਇਨਸਾਨ ਨੂੰ ਉਹਨਾਂ ਦੀ ਬਾਣੀ ਦੇ ਉੱਤੇ ਚੱਲਣ ਦੀ ਮਾਲਕ ਗੁਰੂ ਰਵਿਦਾਸ ਜੀ ਸਭ ਨੂੰ ਤਾਕਤ ਬਖਸ਼ਿਸ਼ ਕਰਨ। ਗੁਰੂ ਰਵਿਦਾਸ ਜੀ ਉਹ ਰਹਿਬਰ ਹੋਏ ਨੇ ਉਸ ਜ਼ਮਾਨੇ ਦੇ ਵਿੱਚ, ਜਿਨ੍ਹਾਂ ਨੇ ਉਸ ਵੇਲੇ ਦਾ ਸਮਾਂ ਜੋ ਸੀ ਉਹ ਤੁਸੀਂ ਸਭ ਜਾਣਦੇ ਜੇ। ਗੁਰੂ ਰਵਿਦਾਸ ਜੀ ਮਹਾਰਾਜ ਨੇ ਅੱਜ ਜੋ ਤੁਹਾਡੇ ਤੇ ਕਿਰਪਾ ਹੋਈ ਦੀ ਹੈ, ਸਾਰੇ ਸੰਸਾਰ ਦੇ ਵਾਸਤੇ ਉਹਨਾਂ ਕੀਤਾ, ਇਹ ਨਹੀਂ ਉਹਨਾਂ ਆਪਣੀ ਕੌਮ ਵਾਸਤੇ ਤੇ ਕੀਤਾ ਹੀ ਹੈ, ਸਾਰੇ ਸੰਸਾਰ ਵਾਸਤੇ ਉਹਨਾਂ ਨੇ ਉਪਦੇਸ਼ ਦਿੱਤਾ। ਆਜ ਜਹਾਂ ਮਿਲੇ ਸਭੀ ਕੋ ਅੰਨ, ਸੋਟ ਬੜੇ ਸੰਗ ਵਸੇ, ਰਵਿਦਾਸ ਰਹੇ ਪ੍ਰਸੰਨ। ਤੋਹੀ ਮੋਹੀ ਮੋਹੀ ਤੋ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵਾ, ਅਬ ਚਿਰ ਪਿਓ ਦਰਸ਼ਨ ਦੇਖੇ। ਮਹਾਰਾਜ ਕਹਿੰਦੇ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਮਹਾਰਾਜ ਦੀ ਸ਼ੁਭ ਯਾਤਰਾ ਨਗਰ ਕੀਰਤਨ ਉੱਤੇ ਅਸੀਂ ਸਾਰੇ ਸ਼ਹਿਰ ਨੂੰ, ਪੰਜਾਬ ਨੂੰ, ਸਾਰੇ ਸੰਸਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਸਾਰੀ ਸੰਗਤ ਵੱਲੋਂ, ਸਾਰੀ ਸਭਾ ਵੱਲੋਂ। ਹੀਰਾ ਹੀਰਾ ਲਾਲ ਜੀ ਇਹ ਮਤਲਬ ਵੀ ਐਰਕਾ ਸੰਗਠਨ ਦੇ ਪ੍ਰਧਾਨ ਨੇ, ਇਹਨਾਂ ਦੀ ਰਹਿਨੁਮਾਈ 'ਤੇ ਯਾਤਰਾ ਚੱਲ ਰਹੀ ਹੈ। ਸੋ ਨਿਰਭੈ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਮਹਾ ਨਗਰ ਕੀਰਤਨ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਪ੍ਰਧਾਨ ਜੀ?
ਚੌਦਾਂ ਸੌ ਤੈਂਤੀ ਕੀ ਮਾਘ ਸੁਦੀ ਪੰਦਰਾਸ, ਦੁਖੀਆਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨਾ ਜੋਸ਼ ਨਾਲ ਔਰ ਇੰਨੀਆਂ ਜ਼ਿਆਦਾ ਸੰਗਤਾਂ ਟਰਾਲੀਆਂ ਟਰੈਕਟਰਾਂ ਤੇ ਆ ਕਰਕੇ ਹੁੰਮ ਹੁਮਾ ਕਰਕੇ ਗੁਰੂ ਮਹਾਰਾਜ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਈਆਂ ਹਨ। ਸ਼੍ਰੀ ਗੁਰੂ ਰਵਿਦਾਸ ਸੰਗਠਨ ਕਮੇਟੀ ਵੱਲੋਂ ਜੋ ਇਹ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ ਹੈ, ਇਸ ਵਿੱਚ ਸਾਰੇ ਹੀ ਜਿੰਨੇ ਵੀ ਮੈਂਬਰ ਸਾਹਿਬਾਨ ਹਨ, ਸੇਵਾਦਾਰ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਪ੍ਰਧਾਨ ਜੀ, ਕਿੱਥੋਂ ਆਰੰਭ ਹੋਈ ਹੈ ਤੇ ਕਿੱਥੋਂ ਸਮਾਪਤ ਹੋਣੀ ਹੈ ਸ਼ੋਭਾ ਯਾਤਰਾ?
ਇਹ ਸ਼ੋਭਾ ਯਾਤਰਾ ਕਰਤਾਰ ਨਗਰ ਤੋਂ ਚੱਲਦੀ ਹੋਈ ਗਾਂਧੀ ਕੈਂਪ, ਗਾਂਧੀ ਚੌਂਕ, ਸ਼ੇਰਾਂ ਵਾਲਾ ਦਰਵਾਜ਼ਾ, ਠਠਿਆਰੀ ਗੇਟ, ਭੰਡਾਰੀ ਗੇਟ ਔਰ ਇਹਦੀ ਸਮਾਪਤੀ ਜੋ ਹੈ ਕਾਜੀ ਮੋਰੀ ਹੋਏਗੀ।
ਉਹਨਾਂ ਨੇ ਸਾਨੂੰ ਸਿੱਧੇ ਰਾਹ ਪਾਇਆ ਹੈ। ਜਦੋਂ ਕਿ ਛੂਤ ਛਾਤ ਦਾ ਇੰਨਾ ਟਾਈਮ ਸੀ ਮਾੜਾ, ਉਸ ਟਾਈਮ ਤੇ ਸਾਨੂੰ ਉਹਨਾਂ ਨੇ ਉਹ ਗੰਦਗੀ ਚੋਂ ਕੱਢਿਆ ਹੈ ਤੇ ਉਹ ਅੱਜ ਅਸੀਂ ਉਹ ਸਾਰੀਆਂ ਗੱਲਾਂ ਭੁੱਲ ਗਏ ਹਾਂ, ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਭੁੱਲ ਗਏ ਹਾਂ। ਮੈਂ ਸਾਰੀ ਸੰਗਤ ਨੂੰ, ਸਮੂਹ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਇਹੀ ਕਹਿੰਦਾ ਹਾਂ ਕਿ ਉਹਨਾਂ ਦੇ ਨਿਰਦੇਸ਼ ਤੇ ਚੱਲੋ। ਜੋ ਬੋਲੇ ਸੋ ਨਿਰਭੈ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਮਹਾਰਾਜ ਕੀ ਜੈ।
ਰਵਿਦਾਸ ਮਹਾਰਾਜ ਕੀ। ਹਾਂਜੀ ਪ੍ਰਧਾਨ ਜੀ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਤੇ ਦੇਸ਼ ਵਿਦੇਸ਼ 'ਚ ਵਸਦੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਤੇ ਮੈਂ ਬਟਾਲਾ ਸੰਗਠਨ ਕਮੇਟੀ ਨੂੰ ਵੀ ਵਧਾਈ ਦੇਣਾ, ਜਿਹੜਾ ਇੰਨਾ ਧੂਮ ਧਾਮ ਨਾਲ ਸ਼੍ਰੀ ਗੁਰੂ ਰਵਿਦਾਸ ਜੀ ਦੀ ਸ਼ੋਭਾ ਯਾਤਰਾ ਹਰ ਸਾਲ ਕੱਢਦੇ ਨੇ ਤੇ ਬੜੇ ਪ੍ਰੇਮ ਪੂਰਵਕ ਲੰਬਾ ਸਫ਼ਰ ਕਰਦੇ ਹੋਏ ਸ਼ਹਿਰ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਦਾ ਨਾਮ ਜਪਦੇ ਹੋਏ, ਸਾਰੇ ਸ਼ਹਿਰ ਨੂੰ ਸੇਧ ਦਿੰਦੇ ਹੋਏ ਗੁਰੂ ਰਵਿਦਾਸ ਜੀ ਦੇ ਸੰਦੇਸ਼ਾਂ ਦੀ ਤੇ ਇਸ ਲੋਕਾਂ ਨੂੰ ਜੀਵਨ ਨੂੰ ਸਫਲ ਬਣਾਉਣ ਦਾ ਆਦੇਸ਼ ਦਿੰਦੇ ਆ। ਮੈਂ ਫਿਰ ਸਾਰੀ ਸੰਗਠਨ ਨੂੰ, ਤਮਾਮ ਦੇਸ਼ ਵਿਦੇਸ਼ ਵਸਦੇ ਲੋਕਾਂ ਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ।